ਜ਼ਿਲ੍ਹਾ ਤਰਨਤਾਰਨ ਦੇ ਕਸਬਾ ਫਤਿਆਬਾਦ ਤੋਂ ਇੱਕ ਵੱਡੀ ਤੇ ਸਨਸਨੀਖੇਜ਼ ਖਬਰ ਸਾਹਮਣੇ ਆਈ ਹੈ। ਇੱਥੇ ਅੱਜ ਸਵੇਰੇ ਇੱਕ ਖੇਤੀਬਾੜੀ ਸਟੋਰ ਤੇ ਦੋ ਅਣਪਛਾਤੇ ਬਦਮਾਸ਼ਾਂ ਵੱਲੋਂ ਤਾਬੜਤੋੜ ਫਾਇਰਿੰਗ ਕੀਤੀ ਗਈ ਹੈ। ਇਹ ਫਾਇਰਿੰਗ ਦੀ ਵਾਰਦਾਤ ਅੱਜ ਸਵੇਰੇ ਕਰੀਬ ਗਿਆਰਾਂ ਵਜੇ ਅੰਜਾਮ ਦਿੱਤੀ ਗਈ ਹੈ, ਜਦੋਂ ਖੇਤੀ ਸਟੋਰ ਵਿੱਚ ਦੁਕਾਨ ਮਾਲਕ ਦਾ ਵੱਡਾ ਭਰਾ ਪੰਕਜ ਚੋਪੜਾ ਮੌਜੂਦ ਸੀ। ਜਾਣਕਾਰੀ ਮੁਤਾਬਿਕ ਦੋ ਵਿਅਕਤੀ ਪੈਦਲ ਆਏ ਅਤੇ ਦੁਕਾਨ ਉੱਪਰ ਸਿੱਧੀ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ, ਜਿਸ ਨਾਲ ਦੁਕਾਨ ਅੱਗੇ ਲੱਗਿਆ ਕੱਚ ਪੂਰੀ ਤਰ੍ਹਾਂ ਟੁੱਟ ਗਿਆ। ਹਾਲਾਂਕਿ ਇਸ ਵਾਰਦਾਤ ਦੌਰਾਨ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ ਹੈ, ਪਰ ਇਲਾਕੇ ਵਿੱਚ ਭਾਰੀ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ। ਸੂਤਰਾਂ ਦੇ ਹਵਾਲੇ ਤੋਂ ਮਿਲੀ ਜਾਣਕਾਰੀ ਅਨੁਸਾਰ ਗੈਂਗਸਟਰ ਲਖਬੀਰ ਲੰਡਾ ਵੱਲੋਂ ਫਿਰੌਤੀ ਦੀ ਮੰਗੀ ਗਈ ਰਕਮ ਨਾ ਮਿਲਣ ਕਾਰਨ ਇਹ ਫਾਇਰਿੰਗ ਟ੍ਰੇਲਰ ਵਜੋਂ ਕੀਤੀ ਗਈ ਦੱਸੀ ਜਾ ਰਹੀ ਹੈ। ਫਾਇਰਿੰਗ ਤੋਂ ਬਾਅਦ ਦੋਵੇਂ ਮੁਲਜ਼ਮ ਪੈਦਲ ਹੀ ਮੌਕੇ ਤੋਂ ਦਾਣਾ ਮੰਡੀ ਵੱਲ ਫਰਾਰ ਹੋ ਗਏ ਹਨ। ਇਹ ਤਸਵੀਰਾਂ ਸੀਸੀਟੀਵੀ 'ਚ ਵੀ ਕੈਦ ਹੋਈਆਂ ਨੇ। ਵਾਰਦਾਤ ਦੀ ਸੂਚਨਾ ਮਿਲਦਿਆਂ ਹੀ ਥਾਣਾ ਸ਼੍ਰੀ ਗੋਇੰਦਵਾਲ ਸਾਹਿਬ ਦੇ ਮੁਖੀ ਰਾਜਕੁਮਾਰ ਸਮੇਤ ਪੁਲਿਸ ਪਾਰਟੀ ਮੌਕੇ ਤੇ ਪੁੱਜੀ ਤੇ ਤੁਰੰਤ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਮੌਕੇ ਤੇ ਪੁੱਜੀ ਪੁਲਿਸ ਵੱਲੋਂ ਫਾਇਰਿੰਗ ਨਾਲ ਸੰਬੰਧਿਤ ਸੀਸੀਟੀਵੀ ਫੁਟੇਜ ਆਪਣੇ ਕਬਜ਼ੇ ਵਿੱਚ ਲੈ ਲਈ ਗਈ ਹੈ ਤੇ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਉਧਰ ਦੁਕਾਨ ਮਾਲਕ ਆਸ਼ੂ ਚੋਪੜਾ ਤੇ ਉਸ ਦਾ ਪਰਿਵਾਰ ਭਾਰੀ ਸਹਿਮ ਦੇ ਮਾਹੌਲ ਵਿੱਚ ਹੈ ਤੇ ਡਰ ਦੇ ਚੱਲਦਿਆਂ ਮੀਡੀਆ ਨਾਲ ਗੱਲਬਾਤ ਕਰਨ ਤੋਂ ਵੀ ਗੁਰੇਜ਼ ਕਰ ਰਿਹਾ ਹੈ। ਇਸ ਵਾਰਦਾਤ ਤੋਂ ਬਾਅਦ ਫਤਿਆਬਾਦ ਵਿੱਚ ਮੌਜੂਦ ਸਮੂਹ ਦੁਕਾਨਦਾਰਾਂ ਵਿੱਚ ਵੀ ਡਰ ਦਾ ਮਾਹੌਲ ਬਣਿਆ ਹੋਇਆ ਹੈ। ਮੌਕੇ ਤੇ ਜਾਂਚ ਲਈ ਪੁੱਜੇ ਐਸਐਸਪੀ ਸੁਰਿੰਦਰ ਲਾਂਬਾ ਨੇ ਪੁਸ਼ਟੀ ਕਰਦਿਆਂ ਦੱਸਿਆ ਹੈ ਕਿ ਆਰੋਪੀਆਂ ਵੱਲੋਂ ਕੁੱਲ ਤਿੰਨ ਰੌਂਦ ਫਾਇਰ ਕੀਤੇ ਗਏ ਹਨ ਤੇ ਪਰਿਵਾਰ ਨੂੰ ਪਹਿਲਾਂ ਵੀ ਫਿਰੌਤੀ ਸੰਬੰਧੀ ਧਮਕੀਆਂ ਮਿਲ ਚੁੱਕੀਆਂ ਹਨ। ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਜਾਰੀ ਹੈ ਤੇ ਜਲਦ ਹੀ ਮੁਲਜ਼ਮਾਂ ਨੂੰ ਕਾਬੂ ਕਰਨ ਦਾ ਦਾਅਵਾ ਕੀਤਾ ਜਾ ਰਿਹਾ ਹੈ।
ਜਿਹੜੀ ਫਾਇਰਿੰਗ ਹੋਈ ਸਰ, ਕੀ ਹੈ ਮਾਮਲਾ ਸਰ?
ਹਾਂਜੀ, ਅ, ਇੱਥੇ ਅੱਜ ਜਿਹੜਾ ਹੈਗਾ ਇੱਕ ਇਨਸੀਡੈਂਟ ਰਿਪੋਰਟ ਹੋਇਆ ਹੈਗਾ, ਜਿਹਦੇ ਵਿੱਚ ਅ, ਫਤਿਹਾਬਾਦ ਮਾਰਕੀਟ 'ਚ ਇੱਕ ਸ਼ਾਪ 'ਚ, ਸ਼ਾਪ ਦੇ ਬਾਹਰ ਅ, ਤਿੰਨ ਬੁਲਟ ਰਾਉਂਡਸ ਫਾਇਰ ਕੀਤੇ ਗਏ ਹੈਗੇ ਤੇ ਆ ਖੇਤੀਬਾੜੀ ਖੇਤੀ ਸ਼ਾਪ ਨਾਮ ਤੋਂ ਇੱਕ ਸ਼ਾਪ ਹੈਗੀ ਤੇ ਇਹਦੇ ਜਿਹੜੇ ਮਾਲਕ ਹੈਗੇ ਉਹ ਅੰਦਰ ਬੈਠੇ ਸੀਗੇ ਤੇ ਤੇ ਇਹਦੇ ਵਿੱਚ ਇਹਨਾਂ ਕੋਲੇ ਪਹਿਲਾਂ ਜਿਹੜਾ ਰਿਪੋਰਟ ਕੀਤਾ ਹੈਗਾ, ਉਹਦੇ ਸੰਬੰਧ 'ਚ ਇੱਕ ਐਕਸਟੋਰਸ਼ਨ ਕਾਲ ਆਈ ਸੀ, ਜਿਹਦੇ ਰੈਫਰੈਂਸ 'ਚ ਆ ਫਾਇਰਿੰਗ ਕੀਤੀ ਗਈ ਹੈਗੀ। ਸਾਡੀ ਪੁਲਿਸ ਟੀਮਸ ਜਦੋਂ ਇਨਸੀਡੈਂਟ ਰਿਪੋਰਟ ਹੋਇਆ, ਇਮੀਡੀਏਟਲੀ ਪਹੁੰਚੀਆਂ ਹੈਗੀਆਂ ਤੇ ਇਹਦੇ ਵਿੱਚ ਸਾਡੇ ਕੋਲ ਕਾਫੀ ਵਾਈਟਲ ਕਲੂਜ਼ ਹੈਗੇ ਤੇ ਇਸ ਜਿਹੜੇ ਜਿਹੜਾ ਨੇ ਫਾਇਰਿੰਗ ਨੂੰ ਅੰਜਾਮ ਦਿੱਤਾ ਹੈਗਾ, ਉਹਨਾਂ ਨੂੰ ਜਲਦੀ ਰਾਉਂਡ ਅਪ ਕਰਕੇ ਤੇ ਨੈਸੈਸਰੀ ਲੀਗਲ ਐਕਸ਼ਨ, ਸਖਤ ਕਾਨੂੰਨੀ ਕਾਰਵਾਈ ਜਿਹੜੀ ਹੈਗੀ ਉਹ ਕੀਤੀ ਜਾਏਗੀ ਤੇ ਫਰਦਰ ਅਸੀਂ ਤੁਹਾਨੂੰ ਅਪਡੇਟ ਕਰਾਂਗੇ।
ਸਰ, ਇੱਕ ਪਬਲਿਕ ਦੀ ਮੰਗ ਹੈਗੀ ਕਿ ਪੀਸੀਆਰ ਇੱਥੇ ਨਹੀਂ ਹੈਗਾ।
ਪੀਸੀਆਰ ਜਿਹੜਾ ਮੋਬਾਈਲ ਹੈਗਾ, ਉਹਦੀ ਇੱਥੇ ਜਿਹੜੇ ਰਾਉਂਡਸ ਹੈਗੇ ਆ, ਹੋਲਟਿੰਗ ਪੁਆਇੰਟ ਹੈਗੇ, ਉਹ ਮੇਰਾ ਡਿਸਕਸ ਹੋ ਗਿਆ ਐਸਐਚਓ ਨਾਲ ਤੇ ਉਹ ਇੱਥੇ ਅ, ਜ਼ਿਆਦਾ ਉਹਦੀ ਵਿਜ਼ਿਬਿਲਿਟੀ ਹੋਏਗੀ। ਐਟ the same time ਇੱਥੇ ਨਾਕਾਬੰਦੀ ਵਾਸਤੇ ਵੀ ਅ, ਜਿਹੜਾ ਹੈਗਾ ਉਹ ਵੀ ਅ, ਇੱਥੇ ਵਧਾਈ ਜਾਏਗੀ। ਇੱਕ ਇਸ਼ੂ ਜਿਹੜਾ ਆ ਰਿਹਾ ਹੈਗਾ, ਉਹ ਹੈਗਾ ਕਿਉਂਕਿ ਠੰਡ ਕਰਕੇ, ਧੁੰਦ ਕਰਕੇ ਕਾਫੀ ਲੋਕ ਮਫਲਰ ਬੰਨ੍ਹ ਕੇ ਜਾਂ ਮੂੰਹ ਬੰਨ੍ਹ ਕੇ ਟਰੈਵਲ ਕਰ ਰਹੇ ਹੈਗੇ ਤੇ ਉਹਨਾਂ ਨੂੰ ਵੀ ਵੈਰੀਫਾਈ ਕਰਨ ਦੀ ਲੋੜ ਹੁੰਦੀ ਹੈਗੀ। At the same time C C T V ਕੈਮਰਿਆਂ ਦੀ ਜਿਹੜੀ ਹੈਗੀ, ਉਹ ਜਿੱਦਾਂ ਹੁਣ ਇੱਥੇ ਵੀ ਅਸੀਂ ਚੈੱਕ ਕਰ ਰਹੇ ਹਾਂ, ਜਿਹੜੀ ਸ਼ਾਪ ਤੇ ਤਾਂ ਲੱਗੇ ਹੋਏ ਹੈਗੇ, ਬਟ ਆਸ-ਪਾਸ ਦੇ ਏਰੀਆ ਸੀਸੀਟੀਵੀ ਕੈਮਰਾ ਜਿਹੜੇ ਹੈਗੇ ਉਹ ਘੱਟ ਲੱਗੇ ਹੋਏ ਹੈਗੇ ਤੇ ਸੀਸੀਟੀਵੀ ਕੈਮਰਾ ਸਾਰੇ ਹੀ ਸ਼ਾਪਕੀਪਰਸ ਵੱਲੋਂ ਲਗਾਏ ਜਾਣ ਦੇ ਬਾਰੇ ਵੀ ਅਸੀਂ ਗੱਲ ਕੀਤੀ ਹੈਗੀ, ਉਹ ਵੀ ਅਸੀਂ ਕਰਾਵਾਂਗੇ। ਇਹਨਾਂ ਨੂੰ ਜਿਹੜੇ ਜਿਨ੍ਹਾਂ ਨੇ ਫਾਇਰਿੰਗ ਕੀਤਾ ਹੈਗਾ, ਉਹਨਾਂ ਨੂੰ ਜਲਦ ਪੁਲਿਸ ਫੜ ਕੇ ਤੇ ਸਖਤ ਕਾਨੂੰਨੀ ਕਾਰਵਾਈ ਕਰੇਗੀ।